ਹਿੱਟ ਹੋ ਸਕਦਾ ਸੀਗਾ। ਕੋਈ ਇਦਾਂ ਦੇ ਖਿਆਲ ਆਉਂਦੇ ਬਾਈ?
ਭਾਜੀ ਉਹ ਇੱਕ ਮੈਨੂੰ ਪਹਿਲੀ ਗੱਲ ਰਹਿ ਗਈ ਕਿ ਜਿਹੜੇ ਬਿਜ਼ਨਸ ਸਕਿੱਲ ਹੁੰਦੀ ਨਾ, ਇਹ ਮੇਰੇ ਖਿਆਲ ਬਹੁਤ ਹੋਰ ਚੀਜ਼ ਹੈ ਜੀ, ਹੈ ਨਾ। ਉਹ ਮੇਰੇ ਵਰਗੇ ਬੰਦੇ 'ਚ ਤਾਂ ਆਉਣੀ ਬਹੁਤ ਔਖੀ ਹੈ ਜੀ। ਮੈਂ ਆਪਣੇ ਆਪ ਨੂੰ ਚੰਗੀ ਤਰ੍ਹਾਂ ਦੇਖ ਲਿਆ ਵੀ ਤੂੰ ਬਸ ਆਹ ਟੁੱਟੇ ਭੱਜੇ ਗਾਣੇ ਲਿਖੀ ਜਾ, ਕਸਮ ਨਾਲ ਵੀ ਜੇਕਰ ਮੈਂ ਮੈਨੇਜ ਕਰ ਲੈਣਾ ਜਾਂ ਇੱਦਾਂ ਕਰ ਲੈਣਾ ਉੱਦਾਂ ਕਰ ਲੈਣਾ, ਉਹਦੇ ਬਾਰੇ ਦਿਮਾਗ ਹੀ ਨਹੀਂ ਤੁਰਦਾ ਭਾਜੀ।
ਹਾਂ, ਹਜੇ ਤੱਕ ਵੀ ਕੋਈ ਕਾਰੋਬਾਰ ਕੋਈ ਹੋਰ ਨਾਲ ਸ਼ੁਰੂ ਕਰਨ ਬਾਰੇ ਨਹੀਂ ਸੋਚਿਆ?
ਕਦੇ ਵੀ ਨਹੀਂ।
ਕੋਈ ਸ਼ੇਅਰਾਂ 'ਚ ਪੈਸੇ ਲਾ ਲਈਏ ਕੋਈ?
ਮੈਂ ਆਹ ਸ਼ੇਅਰ ਮੈਨੂੰ ਰੋਟੀ ਦੇਈ ਜਾਂਦੇ ਆ, ਮੈਂ ਕਹਿੰਦਾ ਠੀਕ ਨਹੀਂ ਜੀ, ਉਹਨਾਂ ਸ਼ੇਅਰਾਂ 'ਚ ਪੰਗਾ ਪਾ ਕੇ ਫਿਰ ਹਨਾ।
ਇਹ ਵੀ ਜਾਣਗੇ।
ਹਾਂ ਹਾਂਜੀ, ਤੇ ਸੱਚੀ ਕਵਾਤੜਾ ਸਾਹਿਬ ਇੱਦਾਂ ਹੀ ਆ, ਮੈਨੂੰ ਤਾਂ ਫਿਰ ਲੱਗਦਾ ਰਹਿੰਦਾ ਵੀ ਯਾਰ ਇਹ ਤਾਂ ਬਹੁਤ ਔਖਾ ਕੰਮ ਹੈ, ਹਨਾ। ਫਿਰ ਮੈਨੂੰ ਇਹ ਵਿਚਾਰਾ ਰੱਬ ਇੱਦਾਂ ਹੀ ਰੋਟੀ ਦੇਈ ਜਾਵੇ, ਇੱਦਾਂ ਹੀ ਬਸ ਟਕੇ ਟਕਾਏ ਜੇ ਚੱਲੀ ਜਾਈਏ ਦੁਨੀਆ ਤੋਂ, ਹਨਾ। ਫਿਰ ਮਤਲਬ ਨਹੀਂ
ਅਰੇ ਨਹੀਂ ਨਹੀਂ ਬਾਈ, ਤੁਸੀਂ ਅਮਰ ਹੋ ਬਾਈ, ਤੁਸੀਂ ਲੈਜੈਂਡਰੀ ਆਰਟਿਸਟ ਹੋ, ਤੁਸੀਂ ਅਮਰ ਹੋ ਬਾਈ।
ਭਾਜੀ, ਇਹ ਪਿਆਰ ਹੈ ਜੀ ਤੁਹਾਡਾ, ਮਤਲਬ ਚਲੋ punjabi ਪਿਆਰਿਆਂ ਦਾ ਜਿਹੜੇ ਤੁਸੀਂ ਮੈਨੂੰ
ਬਾਈ ਜਿਵੇਂ ਸਾਡੇ ਫੇਵਰਟ ਹੋ ਤੁਸੀਂ, ਤੁਹਾਡਾ ਫੇਵਰਟ ਕੌਣ ਹੈ?
ਬਹੁਤ ਸਾਰੇ ਆ ਜੀ।
ਕੋਈ ਇੱਕ ਅੱਧੇ ਬਾਰੇ ਬਾਈ ਕੁਝ ਸੁਣਾਓ ਕੋਈ ਗੱਲਾਂ, ਕਿਉਂਕਿ ਮੈਂ ਚਾਹੁੰਦਾ ਕਿ ਉਹਨਾਂ ਦਾ ਵੀ ਨਾਮ।